ਹਰ ਸਹਜੀओ ਕਬਿਬਾਚ ਬੇਤੀ ਚੋਪਈ हमਮਰੀਗਰ ਹਾਤ ਦੈਰਚਾ ਪੁਰਨ ਹੋए ਜਿਤਗੀ ਇਚਾ ਤਾਵਚਰ ਨਮਨ ਰਹ ਮਾਰ ਅਪਨਾਜਾਨ ਕਰ੍ਰਤਪਾਰ हमਮਰੇ ਡੁਸਟ ਸਬੈ ਤਮਕਾ ਬਹੁ ਆਪ ਹਾਤ ਦੈ ਮੁਹੇ ਪਚਾ ਵਹ ਸਤੁਗੀ ਬਸੈਮੋਰ ਪਰवाਾਰਾ ਸੇਵੱਕਸਿਕ ਸਬੈ ਕਰਤਾਰਾ। ਮੋਹਰੇ ਤਾਂ ਨਜ ਕਰ ਤਹ ਰਿਏ ਸਭ ਬਰਗ ਕੋ ਆਜ ਸੰਗ ਰਿਏ ਪੂਰਨ ਹੋਏ ਹਮਾਰੀ ਆਸਾ ਤੋਰ ਪਏ ਅੰਕੇ ਰਹੇ ਪਿਆਸਾ ਤਮ ਹੈ ਛੜ ਕੋਈ ਅਵਰ ਨਾ ਤਿਆਉ ਜੋ ਬਰ ਚਾਹੂ ਸਤਮ ਤੇ ਪਾਉ ਸੇਵਕ ਸਿੱਖ ਮਾਰੇ ਧਰ ਹੈ ਚੰਚਨ ਸਤਰ ਹਮਾਰੇ ਮਾਰੇ ਹੈ ਆਪ ਹਾਥ ਦੇ ਮੁਝ ਪ੍ਰੀਅ ਮਰਨ ਕਾਲ ਕਾ ਕਰਾਸ ਨਿਵਰੀਐ ਹੋ ਜੋ ਸਦਾ ਹਮਾਰੇ ਪਛਾ ਸ੍ਰੀ ਅਸੀ ਤੁਝੋ ਕਰਿ ਹੋ ਰਚਾ ਰਾਖ ਲਿਓ ਮਹਿ ਰਖਨ ਹਰੇ ਸਾਹਿਬ ਸੰਤ ਸਹਾਏ ਪਿਆਰੇ ਤਿਨ ਬੰਤ ਦੁਸਤਨ ਕੀ ਹੰਤਾ ਤਮਹ ਪੁਰੇ ਚਤਰ ਦਸਕੰਤਾ ਕਾਲ ਪਾਇ ਬ੍ਰਹਮਾ ਬਵਤਰਾ ਕਾਲ ਪਾਇ ਸ਼ਿਵਚੂ ਆਵਤਰਾ ਕਾਲ ਪਾਇ ਕਰਬੇ ਸੰਤ ਪ੍ਰਕਾਸ਼ਾ ਸકલ ਕਾਲ ਕਾ ਕੀ ਅਤਮਾਸਾ ਜਵਨ ਕਾਲ ਜੋ ਕੀ ਸਭ ਕੀਓ ਬੇਦਰਾਜ ਬ੍ਰਹਮਾ ਜੋਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੇਤਜ ਜਿਨ ਉਪਜਾਇਓ ਆਤ ਅੰਤ ਏਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ नम्व सकारति सही को हममाరి सక प्रजा जन आपस्वारी सेवకनको सेवकोनசकोदयोसातరం को पम बदਕयो កගडගේ అन्तගේ जानतപलेබेගේ පगपाचानतជతकोचर अසතුूला सापाखरपा दृष्टകखला ਸੰਤਾਂ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕੇ ਪੀਰ ਪਛਾਨੇ ਗੜ ਗੜ ਕੇ ਪੜ ਪੜ ਕੇ ਜਾਣੇ ਜਬ ਉਤ ਕਰਕ ਕਰ ਕਰ ਤਾਰ ਪ੍ਰਜਾ ਤਰਤ ਤਬ ਦੇਹ ਅਪਰ ਜਬ ਕਰ ਕਰਤ ਹੋ ਕਬ ਹੂੰ ਤੁਮ ਮੈਂ ਮਿਲਤ ਦੇਹ ਤਰ ਸਭ ਹੋ ਜੇਤੇ ਪਾਲਨ ਸ੍ਰਿਸ਼ਟ ਸਭ ਤਾਰੇ ਆਪ ਆਪਨੀ ਬੂਜੋ ਚਰ ਤੁਮ ਸਭ ਹੀ ਤੇ ਰਹੈ ਤੰਦਰਾਲਮ ਜਾਨਤ ਬੀਦ ਭੇਦ ਅਰ ਆਲਮ ਨਰਕਰ ਨਰਬਕਾਰ ਨਰਲਬ ਆਤਨੀਨ ਨਾਦ ਸੰਭਤਾਕ ਮੂड ਉਚਾਰਤਪੀਦਾ ਜਾਕਪੀਵਨ पाਵਤਬੀदਦਾ ਤਾਕ ਕਰਪਾਹਨ ਹਨਮਾਨਤ ਮਹਮੂdha ਕਚਪੀਦਨ ਜਾਨਤ मਹਦੀਵਕ को ਕਹਤ ਸਦਾਸवਨ ਨਰਨ ਕਰਕਚੀਨਤਨੇ ਪवरਆਪਨੀබੁਦਹੈਜਤੀ ਬਰਨਤ 35ਹਤੇ ਤੀ ਤम्राਾ ਲਖਾ ਜयਪਸਾਰ ਕਹਪਿਦ ਸਜਬਹਸਸਾਰ। serupaangkepeន pupa andje si tekinni យ pa ra din ka ra jagaបេठ kaមកha seridi jam paव आ juga a seroepe si paव Ab mirរत कर si ku bare अing seupat sele kru ka. जे असि तुज ताव करन प्रेतन के दुष्ट दुगत वेमरे परख जबन पग फरे तिहरे तम के तम संकट सब टारए जो कल को एक बार तिह है ताके काल निकट ने है रच्छा होए ताहे सब काल टफट अरष्ट त्रय तद काल ਕਰਪਾ ਦ੍ਰਿਸ਼ਟ ਤਨ ਚਾਹ ਨੇ ਹਰੇ ਹੋ ਤਾ ਕੇ ਤਾਪਤ ਨ ਕਮ ਹਰੇ ਹੋ ਰਿਤ ਸਿਦ ਕਰਮੋ ਸਭ ਹੋਈ ਤੁਸ਼ਟ ਸ਼ਾਪ ਚੈ ਸਕੈ ਨ ਕੋਈ ਏਕ ਬਾਰ ਜਨਤ ਮੈ ਸੰਬਾਰ ਕਾਲ ਪਾਸ ਤੇ ਤਾਹਿ ਬਾਰ ਜੰਦਰ ਨਾਮ ਤੇ ਹਰਿ ਕਹਾ ਦਰਦ ਦੁਸ਼ਟ ਦੁਖ ਚ ਰਹਾ ਖਾਰਗ ਕੇ ਤ ਮੈ ਸਰਨ ਤੇ ਹਰੀ ਆਪ ਹਾਥ ਤੈ ਲਹੁ ਬਾਰੀ ਸਾਰ ਪਠਾਰਮ ਹੋ ਹੋ ਸਹਾਈ ਦੁਸ਼ਟ ਦੁਖ ਤੇ ਲਹੁ ਬਚਾਈ ਕਾਰਗ ਕੇਤ ਮੈਂ ਸਰਨ ਤੇ ਹਰੀ ਆਪ ਹਾਥ ਦੈ ਲਹੁ ਬਾਰੇ ਸਰਬ ਧਰਮ ਹੋ ਹੋ ਸਹਾਈ ਦੋਸਤ ਦੋ ਤੇ ਲਹੁ ਬਚਾਈ ਕੋ ਕਪਿਓ ਬਾਚ ਬੇਨਤੀ ਚਉਪਈ ਹਮਰੇ ਗਰੋ ਹਾਥ ਦਰਛਾ ਪੂਰਨ ਹੋਏ ਚਿਤ ਕੀ ਇਛਾ ਤਵ ਚਰਨਨੰਵ ਮੰਨ ਰਹਿ ਮਾਰਾ ਆਪਣਾ ਚੰਦ ਕਰ ਪ੍ਰਤਪਾਰਾ ਹਮਰੇ ਟੋਸ ਤੇ ਸਵੇ ਤਮਕਾ ਬੋ ਆਪ ਹਾਥ ਦੇ ਮੋਹੇ ਪਚਾਵੋ ਸੁਖੀ ਬਸੇ ਮੋਰੋ ਪਰਿਵਾਰ ਸੇਵਕ ਸਿੱਖ ਸਵੇ ਕਰਤਾਰਾ ਮੋਰਾ ਛਾ ਨਿਜ ਕਰਤਾ ਖਰੀਏ ਸਭ ਬਿਰਗ ਕੋ ਆਜ ਸੰਗਰੀਏ ਪੂਰਨ ਹੋਏ ਹਮਾਰੀ ਆਸਾ ਤੋਰ ਪੈਨ ਕੀ ਰਹੇ ਪਿਆਸਾ ਤੁਮਹੇ ਛੜ ਕੋਈ ਅਵਰ ਨਾ ਤਿਆਹੂ ਜੋ ਬਰ ਚਾਹੂ ਸਤਮ ਤੇ ਪਾਉ ਸੇਵਕ ਸਿੱਖ ਮਾਰੇ ਧਰ ਹੈ ਚੁੰਚਨ ਸਤਰ ਹਮਾਰੇ ਮਾਰੇ ਹੈ ਪਾਪ ਹਾਥ ਦੇ ਮੁਝ ਪ੍ਰੀਅ ਮਰਨ ਕਾਲ ਕਾ ਤਰਾਸ ਨਿਵਰੀ ਹੈ ਹੋ ਜੋ ਸਦਾ ਹਮਾਰੇ ਪਛਾ ਸ੍ਰੀ ਅਤਿ ਤੁਝ ਜੋ ਕਰੇ ਹੋ ਰੱਛਾ ਰ ਆਖ ਲਿਖ ਮਹਿ ਰਖਨ ਹਰੇ ਸਾਹਿਬ ਸੰਤ ਸਹਾਏ ਪਿਆਰੇ ਤਿਨ ਬੰਦ ਦੁਸਤਨ ਕੀ ਹੰਤਾ ਤਮਹ ਪਰੀ ਚਤਰ ਦਸ ਕੰਤਾ ਕਾਲ ਪਾਏ ਬ੍ਰਹਮਾ ਬਵਤਰਾ ਕਾਲ ਪਾਏ ਸਿਵਚੂ ਅਵਤਰਾ ਕਾਲ ਪਾਏ ਕਰ ਬੇਸਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਅਮਾਸਾ ਜਾਵਨ ਕਾਲ ਜੋ ਕੀ ਸਭ ਕੀਓ ਬੇਦਰਾਜ ਬ੍ਰਹਮਾ ਜੋਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਮਹਾਰਾ ਜਵਨ ਕਾਲ ਸਭ ਜਗਤ ਬਨਾਇਓ ਦੀਵ ਤੈ ਤਜਿਸ਼ਿਨ ਉਪਜਾਇਓ ਆਦ ਅੰਤ ਏਕੈ ਅਵਤਾਰ ਸੋਈ ਗੁਰੂ ਸਮਝਿਓ ਹਮਾਰਾ न सकारतिស को हमरे सका प्रजा जन आपस्वारी सेवकार को सेवनसकोदयोसार कोम पदयो កगा के अन्तගේ जानत पलेबरेගේ प paचानतជतेकोचर आසलासापाखपा दृष्िखला ਸੰਤਾਂ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕੇ ਪੀਰ ਪਛਾਨੈ ਗੜ ਗੜ ਕੇ ਪੜ ਪੜ ਕੇ ਜਾਣੈ ਜਬ ਉਤ ਕਰਕ ਕਰ ਕਰ ਤਾਰ ਪ੍ਰਜਾ ਤਰਤ ਤਬ ਦੇਹ ਅਪਰ ਜਬ ਕਰ ਕਰਤ ਹੋ ਕਬ ਹੂ ਤੁਮ ਮੈ ਮਿਲਤ ਦੇਹ ਤਰ ਸਭ ਹੋ ਜੇਤੇ ਪਾਦਨ ਸ੍ਰਿਸ਼ਟ ਸਭ ਤਾਰੇ ਆਪ ਆਪਨੀ ਬੂਜੋ ਚਰੈ ਤੁਮ ਸਭੀ ਤੇ ਰਹੈ ਤੰਦਰਾਲਮ ਜਾਨਤ ਬੇਦ ਭੇਦ ਅਰ ਆਲਮ ਨਰਨਕਰ ਨਰਬਕਾਰ ਨਰਲੰਬ ਆਤਨੀਨ ਨਾਦ ਸੰਭਤਾਕਾ ਮੂੜ ਉਚਾਰਤਪੀਦਾ ਜਾਕੋ ਪੀਵਨ पाਾਵਤਬੀदਦਾ ਤਾਕ ਕਰਪਾਹਨ ਨਮਾਨਤ ਮਹਨਮੂੜ ਕਚਪੀਦਨਾ ਜਨਤ ਮਹਦੀਵ को ਕਹਤ ਸਦਾਸਉਨ ਨਰਨ ਕਰਕ ਚੀਨਤਨੇ ਪਵ ਆਪਪਨੀ ਬੁਦਹੈਜਤੀ ਬਰਨਤ 35ਹਤੇ ਤੀ ਤਮराਾ ਲਖਨਾ ਜयਪਸਾਰ ਕਿਹੇਪੀਦ ਸਜਬਹਮਸੰਸਾਰ। រសរងកពនព pa andជជជសទយគន उទពយកនបជទកखនរ Javaាពេថកសមពសងរកេថាស្រស្រិហាចपाវ आ jugaាសរសំपाव अब្រចនរतំក្រស khuប अសសងរដសទេ ្ទូទបាសកលនស្ររក. جے اسی توج تاں کرنے پرے تن کے दिष्ट दुखत होवे ਮਰੇ ਪਰੇ ਜਬਨ ਪਗ ਫੜੇ ਤੇਹਾਰੇ ਤਮ ਕੇ ਤਮ ਸੰਕਟ ਸਬਟਾਰੇ ਜੋ ਕਲ ਕੋ ਇਕ ਬਾਰ ਤਿਆ ਹੈ 타ਕੇ ਕਾਲ ਨਿਕਟ ਨੇ ਆ ਹੈ ਰੱਛਾ ਹੋਏ ਤਾਹੇ ਸਬ ਕਾਲਾ ਟੁਫਟ ਅਰੇਸਟ ਟਰੇੰ ਤਦ ਕਾਲਾ ਕਰਪਾ ਦ੍ਰਿਸ਼ਟ ਤਨ ਚਾਹ ਨਿ ਹਰੇ ਹੋ ਤਾ ਕੇ ਤਾਪਤ ਨਕ ਮੋ ਹਰੇ ਹੋ ਰਿਤ ਸਿਦ ਕਰਮੋ ਸਭ ਹੋਈ ਤੁਸ਼ਟ ਛਾਪ ਚੈ ਸਕੈ ਨ ਕੋਈ ਏਕ ਬਾਰ ਜਨਤ ਮੈ ਸਮਾਰਾ ਕਾਲ ਪਾਸ ਤੇ ਤਾਹਿ ਬਾਰਾ ਜੰਦਰ ਨਾਮ ਤੇ ਹਰਉ ਕਹਾ ਦਰਦ ਦੁਸ਼ਟ ਦੁਖਿ ਰਹਾ ਖਾਰਗ ਕੇਤ ਮੈ ਸਰਨ ਤੇ ਹਰੀ ਆਪ ਹਾਥ ਤੈ ਲਹੁ ਬਾਰੀ ਸਾਰ ਪਠਾਰਮ ਹੋ ਹੋ ਸਹਾਈ ਦੁਸ਼ਟ ਦੁਖ ਤੇ ਲਹੁ ਬਚਾਈ ਕਾਰਕ ਕੇਤ ਮੈਂ ਸਰਨ ਤੇ ਹਰੀ ਆਪੇ ਹੱਥ ਦੈ ਲਹੁ ਬਾਰੇ ਸਰਬ ਧਰਮ ਹੋ ਹੋ ਸਹਾਈ ਦੋਸ਼ਤ ਦੋ ਤੇ ਲਹੁ ਬਚਾਈ ਕੋ ਕਪਿਓ ਬਾਚ ਬੇਨਤੀ ਚਉਪਈ ਹਮਰੇ ਗੁਰੂ ਹੱਥ ਦਰਛਾ ਪੂਰਨ ਹੋਏ ਚਿਤ ਕੀ ਇਛਾ ਤਵ ਚਰਨਨੰਨ ਮੰਨ ਰਹਿ ਮਾਰਾ ਆਪਣਾ ਚਾੰਦ ਕਰੋ ਪ੍ਰਤਪਾਰਾ ਮਰੇ ਦੁਸਤ ਸਵੇ ਤਮਕਾਬ ਹੋ ਆਪ ਹਾਥ ਦੇ ਮੋਹਿ ਪਚਾਬ ਹੋ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿੱਖ ਸਬੈ ਕਰਤਾਰਾ ਮੋਰਚਾ ਨਜ ਕਰਤ ਹਰੀਏ ਸਭ ਬਰਗ ਕੋ ਆਜ ਸੰਗਰੀਏ ਪੂਰਨ ਹੋਏ ਹਮਾਰੀ ਆਸਾ ਤੋਰ ਪੈਨ ਕੀ ਰਹਿ ਪਿਆਸਾ ਮਹੇਸ਼ਾੜ ਕੋਈ ਅਵਰ ਨਾ ਧਿਆਉਂ ਜੋ ਪਰ ਚਾਹੂੰ ਸਤੰਮ ਤੇ ਪਾਉਂ ਸੇਵਕ ਸਿੱਖ ਮਾਰੇ ਧਰ ਹੈ ਚੁੰਚਨ ਸਤਰ ਹਮਾਰੇ ਮਾਰੇ ਹੈ ਆਪ ਹਾਥ ਦੇ ਮੁਝੇ ਪ੍ਰੀਅ ਅਮਰਨ ਕਾਲ ਕਾ ਤਰਾਸ ਨਿਵਰੀ ਹੈ ਹੋ ਜੋ ਸਦਾ ਹਮਾਰੇ ਪਛਾ ਸ੍ਰੀ ਅਸੀ ਤੂ ਜੋ ਕਰੇ ਹੋ ਰੱਛਾ ਰਾਖ ਲਿਖੋ ਮਹਿ ਰਾਖਨ ਹਰੇ ਸਾਹਿਬ ਸੰਤ ਸਹਾਏ ਪਿਆਰੇ ਦਿਨ ਬੰਤ ਦੁਸਤਨ ਕੇ ਹੰਤਾ ਤਮਹ ਪੂਰੇ ਚਤਰ ਦਸਕੰਤਾ ਕਾਲ ਪਾਏ ਬ੍ਰਹਮਾ ਬਵਤਰਾ ਕਾਲ ਪਾਏ ਸਭਚੂ ਅਵਤਰਾ ਕਾਲ ਪਾਏ ਕਰ ਬੇਸੰਤ ਪ੍ਰਕਾਸ਼ ਸકલ ਕਾਲ ਕਾ ਕੀ ਅਤਮਾਸਾ ਜਵਨ ਕਾਲ ਜੋ ਕੀ ਸਭ ਕੀਓ ਬੇਦਰਾਜ ਬ੍ਰਹਮਾ ਜੋਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਤੈ ਤਜੈਨ ਉਪਜਾਇਓ ਆਦ ਅੰਤ ਏਕੈ ਅਵਤਾਰ ਸੋਈ ਗੁਰੂ ਸਮਝਿ ਹੋ ਹਮਾਰਾ नम्व सकारति सही को हममाరి सక प्रजा जन आपस्वारी सेवకन को सेव नुसकोदयोसातर को म बदගयो កणගड के अन्तගේ जानत बलेबेගේ පरपचानत ជतेकोन्चर अසතුूला साबपारक्पा ृष्टगहला ਸਾਂਤਾਂ ਤੋਂ ਕਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕੇ ਪੀਰ ਪਛਾਣਦੇ ਘੜਿ ਘੜਕੇ ੜਪੜਕੀ ਜਾਲੇ ਜਦ ਉਤਕਰਕ ਕਰ ਕਰਤਾਰ ਪਰਜਾਤਰ ਤਬ ਦੇਹੀ ਅਪਰ ਜਪ ਕਰ ਕਰਤ ਹੋ ਕਬਹੁ ਤਮੈ ਮਿਲਤ ਦੇਹੀ ਤਰ ਸਭਹੁ ਜੀਤੇ ਪਾਦਨ ਸ੍ਰਿਸ਼ਟ ਸਭ ਤਾਰੇ ਆਪ ਆਪਣੀ ਬੋਜੋ ਚਾਰੇ ਤਮ ਸਭ ਹੀ ਤੇ ਰਹੈ ਤੰਦਰਾਲਮ ਜਾਨਤ ਵੇਦ ਭੇਦ ਅਰ ਆਲਮ नਰਨਕਰ ਨਰਬਕਾਰ ਨਰਲਬ ਆਤਨੀਨ ਨਾਦ ਸੰਭਤਾਕਾ ਮੂड ਉਚਾਰਤਪੀਦਾ ਜਾਕਪੀਵਨ पाਵਤਬੀदਦਾ ਤਾਕ ਕਰਪਾਹਨ ਨुमाਾਨਤ मਹਨਮੂಡ ਕਚਪੀਦਨ ਜਾਨਤ मਹਦੀਵ को ਕਹਤ ਸਦਾਸ ਨਰਨ ਕਰਕ ਚੀਨਤਨੇ ਪव ਆपाਪਨੀ ਬੁधਹੈਜਤੀ ਬਰਨਤਪਤ ਤ ਤम्राਾ ਲखखाਾ ਜयਪਸਾਰ ਕਹਪੀਦ ਸਜਬਹਮ संਸਾਰ। seruparekepeន pupa andជje si teyi kiន utយក pa ra din Ka jaពេठ kaសមកha sagsihing jam pa आ juga a serupe si pa Ab mirរत कर si ku bare asing seu dus opatkala gr ka. ਜੇ ਅਸੀਂ ਤੂ ਚ ਤਵ ਕਰਨੇ ਪ੍ਰੇਤਨ ਕੇ ਦੁਸ਼ਟ ਦੁਗਤ ਹੋਵੇ ਮਰੇ ਪਰਖ ਜਮਨ ਪਗ ਫਰੇ ਤਿਹਾਰੇ ਤਮ ਕੇ ਤਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰ ਤਿਆਏ ਹੈ ਤਾਂ ਕੇ ਕਾਲ ਨਿਕਟ ਨੇ ਆਏ ਹੈ ਰਚਾ ਹੋਏ ਤਾਹੇ ਸਭ ਕਾਲਾ ਟੋਸਟ ਅਰੇਸਟ ਟ੍ਰੇਂਦ ਕਾਲਾ कृपा दृष्ट तान चाह ने हरि हो ताके तापत नक म भरे हो रते सद करमो सब होई दुष्ट शाप चल सके न कोई एक बार जनत में सम्हर काल पास ते ताहे बारा जनरना मति हरु कहा दर्द दुष्ट दुख रहा खर्ग केत वै शरण ति हरि आप हाथ त लहु बारे सार पठोर हो हो सहाई दुष्ट दुख ते देखो पचाई ਕਾਰਗ ਕੇਤ ਮੈਂ ਸਰਨ ਅਤੀ ਹਰੀ ਆਪੇ ਹੱਥ ਦੈ ਲਹੁ ਬਾਰੇ ਸਰਬ ਧਰਮ ਹੋ ਹੋ ਸਹਾਈ ਦੋਸ਼ਤ ਦੋਤੇ ਲਹੁ ਬਚਾਈ ਕੋ ਕਪਿਓ ਬਾਚ ਬੇਨਤੀ ਚੌਪਈ ਹਮਰੇ ਗੁਰੂ ਹੱਥ ਦਰਛਾ ਤੁਰਬ ਹੋਏ ਚਿਤ ਕੀ ਇਛਾ ਤਵ ਚਰਨ ਨੰਨ ਮੰਨ ਰਹਿ ਮਾਰਾ ਆਪਣਾ ਚੰਦ ਕਰ ਪ੍ਰਤਪਰਾ ਅਮਰੇ ਢੋਸਟ ਸਵੇ ਤਮਕਾਬ ਹੋ ਆਪ ਹਾਥ ਦੇ ਮੋਹੇ ਪਚਾਬ ਹੋ ਸੁਖੀ ਬਸੈ ਮੋਰੋ ਪਰਿਵਾਰ ਸੇਵਕ ਸਿੱਖ ਸਵੇ ਕਰਤਾਰਾ ਮੋਰ ਚਾ ਨਿਜ ਕਰਤ ਹੈ ਸਭ ਬਰਦ ਕੋ ਆਜ ਸੰਗਰੀ ਹੈ ਪੂਰਨ ਹੋਏ ਹਮਾਰੀ ਆਸਾ ਤੋਰ ਪੈਨ ਕੀ ਰਹ ਪਿਆਸਾ ਤਉ ਮਹੇ ਛੜ ਕੋਈ ਅਵਰ ਨਾ ਤਿਆਉ ਜੋ ਬਰ ਚਾਹੂੰ ਸਤਮ ਤੇ ਪਾਉ ਸੇਵਕ ਸਿੱਖ ਮਾਰੇ ਧਰ ਹੈ ਚੁੰਚਨ ਸਤਰ ਹਮਾਰੇ ਮਾਰੇ ਹੈ ਆਪ ਹਾਥ ਦੇ ਮੁਝ ਪ੍ਰੀਅ ਮਰਨ ਕਾਲ ਕਾ ਤਰਾਸ ਨਿਵਰੀਐ ਹੋ ਜੋ ਸਦਾ ਹਮਾਰੇ ਪਛਾ ਸ੍ਰੀ ਅਸਿ ਤੂਜ ਜੋ ਕਰੇ ਰੱਛਾ ਰਾਖ ਲੇਖ ਮਹਿ ਰਾਖਨ ਹਰੇ ਸਾਹਿਬ ਸੰਤ ਸਹਾਏ ਪਿਆਰੇ ਦਿਨ ਬੰਤ ਦੁਸਤਨ ਕੀ ਹੰਤਾ ਤਮਹ ਬਰੇ ਚਤਰ ਦਸਕੰਤਾ ਕਾਲ ਪਾਇ ਬ੍ਰਹਮਾ ਬਵਤਰਾ ਕਾਲ ਪਾਇ ਸ਼ਿਵਚੂ ਅਵਤਰਾ ਕਾਲ ਪਾਇ ਕਰ ਬੇਸਦ ਪ੍ਰਕਾਸ਼ ਸਕਲ ਕਾਲ ਕਾ ਕੀ ਅਤ ਮਾਸਾ ਜਵਨ ਕਾਲ ਜੋ ਕੀ ਸਭ ਕੀਓ ਬੇਦਰਾਜ ਬ੍ਰਹਮਾ ਜੋਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਮਹਾਰਾ ਜਵਨ ਕਾਲ ਸਭ ਜਗਤ ਬਨਾਇਓ ਦੀਵ ਤੇਤਜ ਜਿਛਨ ਉਪਜਾਇਓ ਆਤ ਅੰਤ ਏਕੈ ਅਵਤਾਰ ਸੋਈ ਗੁਰੂ ਸਮਝਿਓ ਹਮਾਰਾ नम्व सकार तिसही को हममारी सక प्रजा जन आपस्वारी सेवకको सेवगनुसकोदयोसातरं कोपाළमौबद कीयो កणगा के की अन्त्रගේ जानथ पलेबेගේ පगरपचानत चटीतेकोचर अසथूला साबपारेखरपा दृष्टिगरभूला ਸੰਤਾਂ ਤੋਂ ਕਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕੇ ਪੀਰ ਪਛਾਨੇ ਗੜ ਗੜ ਕੇ ਪੜ ਪੜ ਕੇ ਜਾਣੇ ਜਬ ਉਤ ਕਰਕ ਕਰ ਕਰ ਤਰ ਪ੍ਰਜਾ ਤਰਤ ਤਬ ਦੇਹ ਅਪਰ ਜਬ ਕਰਕ ਕਰਤ ਹੋ ਕਬ ਹੂੰ ਤਬ ਮੈਂ ਮਿਲਤ ਦੇਹ ਤਰ ਸਭ ਹੂੰ ਜੇਤੇ ਪਾਲਮ ਸ੍ਰੇਸ਼ਟ ਸਭ ਤਾਰੇ ਆਪ ਆਪਨੀ ਬੂਜੋ ਚਰ ਤਮ ਸਭ ਹੀ ਤੇ ਰਹੈ ਤੰਦਰਾਲਮ ਜਾਨਤ ਬੇਦ ਭੇਦ ਅਰ ਆਲਮ नरਨ ਕਰ ਨਰਬጋਰ ਨਰਲਬ ਆਤਨੀਲ ਨਾਦ ਸੰप ਤਾਕ ਮੂdha उचाਰਤពੀਤਾ ਜਕពੀਵਨ पाਵਤਬੀਦਾ ਤਾਕ ਕਰपाਾਹਨ ਨमाਾਨਤ मਹਮड ਕਸពੀਦਨ ਜਾਨਤ मਹਦੀਵਕ ਕहਤ ਸਾ सेवਨ ਮਰਨ ਕਰਕ ਚੀਨਤਨੇ ਪव ਆपापਨੀ බੁਦਹੈਜਤੀ ਬਤ 351ਤ ਤ ਤम्रा ਲखाना ਜਾਪਸਾਰ ਕਹਪਦ ਸਜ संਸਰ। lu serupa rangkepe ramន pupa and jejejen si te kini utpokan bahan raraja din Ka raraja v pठ ka seមpeangkedha sagihdiha jam pa a juga a serupa siang pa Abca miriत कर si ku bare asing seu dus diite uutapata sa kalleik ruran kata. جے اسی توج تاو ہرنے پرےتن کے دشٹ دکھتا ہو امرے پرے کھجبن پگ پرے تی ہرے تم کے تم سنگٹ سب ٹارے جو کل کو ایک بار تی ہے تا کے کال نکت نے ہے رچا ہوئے تہے سب کال ٹوفٹ اریسٹ ترنتد کالہ ਕਰਪਾਦਰਿਸ਼ਟ ਤਨ ਚਾਹੇ ਨਿਹਰੇ ਹੋ ਤਾਕੇ ਤਾਪਤ ਨਕਮ ਹੋਰੇ ਹੋ ਰਿਤ ਸੇਦ ਕਰਮੋ ਸਭ ਹੋਈ ਤੁਸ਼ਟ ਸ਼ਾਭ ਚੈ ਸਕੈ ਨ ਕੋਈ ਇਕ ਬਾਰ ਜਨਤ ਮੈ ਸਮਰ ਕਾਲ ਪਾਸ ਤੇ ਤਾਹੇ ਬਾਰਾ ਜਨਰਨ ਮਤੇ ਹਰੁ ਕਹਾ ਦਰਦ ਤੁਸ਼ਟ ਦੁਖ ਰਹਾ ਖਾਰਗ ਕੇਤ ਵੈ ਅਸਰਨ ਤੇ ਹਰੀ ਆਪ ਹਾਥ ਤੈ ਲਹੁ ਬਾਰੇ ਸਾਰ ਬਠੌਰ ਹੋ ਹੋ ਸਹਾਈ ਤੁਸ਼ਟ ਦੁਖ ਤੇ ਲਹੁ ਬਚਾਈ ਕਾਰਕ ਕੇਤ ਮੈਂ ਸਰਨ ਤੇ ਹਰੀ ਆਪੇ ਹੱਥ ਦੈ ਲਹੁ ਬਾਰੇ ਸਰਬ ਧਰਮ ਹੋ ਹੋ ਸਹਾਈ ਦੋਸਤ ਦੋਤ ਤੇ ਲਹੁ ਬਚਾਈ ਕੋ ਕਪਿਓ ਬਾਚ ਬੇਨਤੀ ਚਉਪਈ ਹਮਰੇ ਗੁਰੂ ਹਾਥ ਦਰਛਾ ਪੂਰਨ ਹੋਏ ਚਿਤ ਕੀ ਇਛਾ ਤਵ ਚਰਨਨੰ ਮੰਨ ਰਹਿ ਮਾਰਾ ਆਪਣਾ ਚਾੰਦ ਕਰ ਪ੍ਰਤਪਾਰਾ ਅਮਰੇ ਏ ਦੁਸਤ ਸਵੇ ਤਮਕਾਬ ਹੋ ਆਪ ਹਾਥ ਦੇ ਮੋਹੇ ਪਚਾਬ ਹੋ ਸੁਖੀ ਬਸੈ ਮੋਰੋ ਪਰਿਵਾਰ ਸੇਵਕ ਸਿੱਖ ਸਬੈ ਖਰਤਾਰ ਮੋਰਾ ਛਾ ਨੈ ਜਕਰਤੇ ਗ੍ਰਿਹ ਸਭ ਬੈਰਤ ਕੋ ਆਜ ਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਪੈ ਅੰਗੀ ਰਹਿ ਪੀ ਆਸਾ ਤਮ ਹੈ ਛੜ ਕੋਈ ਅਵਰ ਨਾ ਤਿਆਉ ਜੋ ਪਰ ਚਾਹਉ ਸੁ ਤਮ ਤੇ ਪਾਉ ਸੇਵਕ ਸਿੱਖ ਮਾਰੇ ਧਰ ਹੈ ਚੁੰਚਨ ਸਤਰ ਮਾਰੇ ਮਰੀ ਹੈ ਪਾਪ ਹਾਥ ਦੇ ਮੁਝ ਪ੍ਰੀਅ ਮਰਨ ਕਾਲ ਕਾ ਤਰਾਸ ਨਿਵਰੀ ਹੈ ਹੋ ਜੋ ਸਦਾ ਹਮਾਰੇ ਪਛਾ ਸ੍ਰੀ ਅਸਿ ਤੁਜ ਜੋ ਕਰੇ ਹੋ ਰੱਛਾ ਰਾਤ ਲਿਖ ਮਹਿ ਰਾਖਨ ਹਾਰੇ ਸਾਹਿਬ ਸੰਤ ਸਹਾਏ ਪਿਆਰੇ ਤਿਨ ਬੰਤ ਦੁਸਤਨ ਕੇ ਹੰਤਾ ਤਮਹ ਪੁਰੇ ਚਤਰ ਦਸਕੰਤਾ ਕਾਲ ਪਾਏ ਬ੍ਰਹਮਾ ਬਉਤਰਾ ਕਾਲ ਪਾਏ ਸਿਵਚੂ ਅਵਤਰਾ ਕਾਲ ਪਾਏ ਕਰ ਬੇਸਦ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾਸਾ ਜਵਨ ਕਾਲ ਜੋ ਕੀ ਸਭ ਕੀਓ ਬੇਦਰਾਜ ਬ੍ਰਹਮਾ ਜੋਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਤੈਤਜ ਜਿਛਲ ਉਪਜਾਇਓ ਆਦ ਅੰਤ ਏਕੈ ਅਵਤਾਰਾ ਸੋਈ ਗੁਰੂ ਸਮਝਿ ਹੋ ਹਮਾਰਾ नम्व सकार तिសही को हमరి सక प्रजा जन आपस्वारी सेवకनको सेवगनசकोदयो सातरంको palaम बदयो கणगाडගේ अन्तගේ जानत पलेබरेගේ පर paचानतचతकोचर अසතුूलासापाखरपा ्रष्थरखूला ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕੇ ਪੀਰ ਪਛਾਨੈ ਗੜ ਗੜ ਕੇ ਪੜ ਪੜ ਕੇ ਜਾਣੈ ਜਬ ਉਤ ਕਰਕ ਕਰ ਕਰ ਤਾਰ ਪਰ ਜਾਤਰ ਤ ਤਬ ਦੇਹ ਅਪਰ ਜਬ ਆਕਰ ਕਰਤ ਹੋ ਕਬ ਹੂ ਤਬ ਮੈਂ ਮਿਲਤ ਦੇਹ ਤਰ ਸਭ ਹੋ ਜੇਤੇ ਪਾਦਨ ਸ੍ਰੇਸ਼ਟ ਸਭ ਤਾਰੇ ਆਪ ਆਪਨੀ ਬੂਜੋ ਚਰ ਤਮ ਸਭੀ ਤੇ ਰਹੈ ਤੰਦਰਾਲਮ ਜਾਨਤ ਬੀਦ ਭੇਦ ਅਰ ਆਲਮ ਨਨ ਕਰ ਨਰਬጋਾਰ ਨਰਲਬ ਆਤਨਲ ਨਦ ਸੰਭਤਕ ਮੂड उचाਰਤਪੀਦ ਜਕពੀਵਨ पाਵਤਬੀਦਾ ਤਾਕਕਰपाਾਹਨ ਨमाਨਤ मਹਨਮੂड ਕਚਪੀਦਨ ਜਾਨਤ मਹਦੀਵਕ ਕੈਤ ਸਾਸਉਨ ਨਨ ਕਰਕਚੀਨਤਨੇ ਪਵਆपाਪੀ ਬੁਦਹੈ جيਤੀ ਬਰਨਤ 35=ਤ ਤੀ ਤम्रा ਲखाਨ ਜयਪਸਾਰ ਕਹਪਦ ਸਜ हम संਸਰ। Ikke lubu serupa ang kepe ora menehi pupa anda jejeje si teykinni utpoyekan pahor raraja dinni Ka ku na raja pdha kamu sing mendapi oangketas seriinghaaya jam paw aado juga a serupa siang pa Abratca miri to ke si ku bare asing serohu diite obatutapata sakala menesik ruran kata. ਜੇ ਅਸੀਂ ਤੂ ਚ ਤਾਉ ਕਰਨੇ ਪ੍ਰੇਤਨ ਕੇ ਦੁਸ਼ਟ ਦੁਗਤ ਹੋਵੇ ਮਰੇ ਪਰਖ ਜਵਨ ਪਗ ਫੜੇ ਤਿਆਰੇ ਤਮ ਕੇ ਤਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰ ਤੇ ਆਏ ਹੈ ਤਾਂ ਕੇ ਕਾਲ ਨਿਕਟ ਨੇ ਆਏ ਹੈ ਰਚਾ ਹੋਏ ਤਾਹੇ ਸਭ ਕਾਲਾ ਟੋਸਟ ਅਰੇਸਟ ਟ੍ਰੇਂਡ ਕਾਲਾ ਕਰਪਾਲ ਦ੍ਰਿਸ਼ਟ ਤਾਨ ਚਾਹੇ ਨਿਹਰੇ ਹੋ ਤਾਕੇ ਤਾਪਤ ਨਕ ਬਹਰੇ ਹੋ ਰੇ ਤ ਸਦ ਕਰਮੋ ਸਭ ਹੋਈ ਦੁਸ਼ਟ ਸ਼ਾਪ ਚਲ ਸਕੈ ਨ ਕੋਈ ਇੱਕ ਬਾਰ ਜਨਤ ਮੈ ਸਮਰ ਕਾਲ ਪਾਸ ਤੇ ਤਾਹੇ ਬਾਰਾ ਜਨਰ ਨਾਮ ਤੇ ਹਰ ਕਹਾ ਦਰਦ ਦੁਸ਼ਟ ਦੁਖ ਰਹਾ ਖਾਰਗ ਕੇਤ ਵੈ ਸਰਨ ਤੇ ਹਰੀ ਆਪ ਹਾਥ ਤੈ ਲਹੁ ਬਾਰੇ ਸਾਰ ਬਠੌਰ ਬੋ ਹੋ ਸਹਾਈ ਦੁਸ਼ਟ ਦੁਖ ਤੇ ਦੇਹ ਬਚਾਈ ਕਾਰਕ ਕੇਤ ਮੈਂ ਸਰਨ ਤੇ ਹਰੀ ਆਪੇ ਹੱਥ ਦੈ ਲਿਹੁ ਬਾਰੇ ਸਰਬ ਧਰਮ ਹੋ ਹੋ ਸਹਾਈ ਦੋਸ਼ਤ ਦੋ ਤੇ ਲਹੁ ਬਚਾਈ